ਸ਼ਾਤਰ ਬੀਬੀ ਦੁਕਾਨ ਦੇ ਵਿੱਚ ਬੈਠੀ ਬੈਠੀ ਵੱਡਾ ਕਾਂਡ ਕਰ ਗਈ। ਜੀ ਹਾਂ, ਦੱਸਦੇ ਕਿ 50,000 ਰੁਪਏ ਦੀ ਨਕਦੀ ਚੋਰੀ ਕਰਕੇ ਇਹ ਬੀਬੀ ਰਫੂ ਚੱਕਰ ਹੋ ਜਾਂਦੀ ਹੈ। ਤਾਂ ਇੱਕ ਬਜ਼ੁਰਗ ਵਿਅਕਤੀ ਦੇ ਨਾਲ ਵੱਡੀ ਲੁੱਟ ਹੋਈ ਹੈ। ਕਰਿਆਨਾ ਸਟੋਰ ਦੇ ਵਿੱਚ ਦੱਸਦੇ ਕਿ ਇਹ ਲੁੱਟ ਦੀ ਵਾਰਦਾਤ ਨੂੰ ਇੱਕ ਔਰਤ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਤਾਂ ਇਹ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਬਰਨਾਲਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। CCTV ਦੇ ਵਿੱਚ ਸਾਰਾ ਮੰਜ਼ਰ ਕੈਦ ਹੋਇਆ ਹੈ। ਤਾਂ ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਔਰਤ ਜੋ ਬੈਠੀ ਹੋਈ ਹੈ ਇੱਕ ਬਜ਼ੁਰਗ ਵਿਅਕਤੀ ਦੇ ਨਾਲ, ਉਹ ਜੋ ਹੈ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਪਹਿਲਾਂ ਤਾਂ ਬਲੇਡ ਦੇ ਨਾਲ ਜੋ ਹੈ ਬਜ਼ੁਰਗ ਵਿਅਕਤੀ ਦੇ ਹੱਥ ਦੇ ਵਿੱਚ ਫੜਿਆ ਬੈਗ ਕੱਟਦੀ ਹੈ ਤੇ ਉਸ ਦੇ ਵਿੱਚੋਂ ਬੜੀ ਹੀ ਚਲਾਕੀ ਦੇ ਨਾਲ ਉਹ ਪੈਸੇ ਜੋ ਹੈ ਚੋਰੀ ਕਰ ਲੈਂਦੀ ਹੈ। ਇਸ ਮਗਰੋਂ ਦੱਸਦੀ ਹੈ ਕਿ ਰਫੂ ਚੱਕਰ ਜੋ ਹੈ ਇਹ ਔਰਤ ਇੱਥੋਂ ਦੀ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੱਸਦੇ ਕਿ ਇਸ ਦੁਕਾਨ ਦੇ ਵਿੱਚ ਹੜਕੰਪ ਮਚ ਜਾਂਦਾ ਹੈ ਜਦੋਂ ਇਸ ਸ਼ਖਸ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਨਾਲ ਲੁੱਟ ਹੋ ਗਈ ਹੈ। ਤਾਂ 50,000 ਰੁਪਏ ਦੀ ਨਕਦੀ ਜੋ ਹੈ ਇਹ ਚੋਰੀ ਕਰਕੇ ਔਰਤ ਫਰਾਰ ਹੋ ਜਾਂਦੀ ਹੈ। ਦਰਅਸਲ ਦੱਸਦੀ ਹੈ ਕਿ ਬਰਨਾਲਾ ਦੇ ਵਿੱਚ ਜੋ ਹੈ ਪੁਲਿਸ ਥਾਣੇ ਤੋਂ ਕੁਝ ਹੀ ਦੂਰੀ ਤੇ ਜੋ ਹੈ ਇਹ ਪੂਰੀ ਵਾਰਦਾਤ ਹੁੰਦੀ ਹੈ। ਇੱਕ ਇਹ ਅਣਪਛਾਤੀ ਮਹਿਲਾ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਦੱਸਦੇ ਕਿ ਮਹਿਲਾ ਜਿਹੜੀ ਚੋਰੀ ਕਰਦੀ ਹੈ, ਇਸਨੇ ਬਜ਼ੁਰਗ ਦੀ ਜੇਬ ਵੀ ਕੱਟ ਲਈ, ਉਸ ਦਾ ਪਰਸ ਕੱਟ ਲਿਆ ਤੇ ਨਾਲ ਹੀ ਨਾਲ ਜੋ ਬੈਗ ਉਸਨੇ ਹੱਥਾਂ ਦੇ ਵਿੱਚ ਫੜਿਆ ਸੀ ਜਿਸ ਵਿੱਚ ਪੈਸੇ ਸੀਗੇ, ਉਹ ਵੀ ਇਹ ਔਰਤ ਪਹਿਲਾਂ ਦੇਖ ਲੈਂਦੀ ਹੈ ਕਿ ਇਸ ਸ਼ਖਸ ਦੇ ਕੋਲ ਪੈਸੇ ਨੇ। ਤਾਂ ਜਿਸ ਤੋਂ ਬਾਅਦ ਦੱਸੇ ਕਿ ਇਹ ਔਰਤ ਜੋ ਹੈ ਬੜੀ ਚਲਾਕੀ ਦੇ ਨਾਲ ਬੈਗ ਉਸ ਦਾ ਬਲੇਡ ਦੇ ਨਾਲ ਕੱਟ ਦਿੰਦੀ ਹੈ ਤੇ ਆਪਣੇ ਮੂੰਹ ਦੇ ਵਿੱਚ ਬਲੇਡ ਪਾ ਲੈਂਦੀ ਹੈ ਤੇ ਫਿਰ ਉਸ ਦੇ ਬੈਗ ਦੇ ਵਿੱਚੋਂ ਉਹ ਕੈਸ਼ ਜੋ ਹੈ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਤਾਂ ਇਹ ਦੱਸਦੇ ਕਿ ਘਟਨਾ ਤੇ ਯਕੀਨ ਕਰਨਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਹਾਲਾਂਕਿ CCTV ਦੇ ਵਿੱਚ ਸਾਰੀ ਘਟਨਾ ਰਿਕਾਰਡ ਹੋ ਗਈ, ਤਾਂ ਇਸ ਬਾਰੇ ਜੋ ਹੈ ਖੁਲਾਸਾ ਹੁੰਦਾ ਜਦੋਂ CCTV ਵੇਖੀ ਜਾਂਦੀ ਹੈ ਕਿ ਔਰਤ ਨੇ ਇਹ ਸਾਰਾ ਕਾਂਡ ਕੀਤਾ ਹੈ। ਤਾਂ ਹੁਣ ਪੁਲਿਸ ਦੇ ਕੋਲ ਦੱਸਦੇ ਕਿ ਇਹ ਪੂਰੀ ਜਾਣਕਾਰੀ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਔਰਤ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਦੇ ਵੱਲੋਂ ਇਸ ਪੂਰੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਦੱਸਦੇ ਕਿ ਘਟਨਾ ਤੋਂ ਬਾਅਦ ਜੋ ਪੀੜਤ ਹੈ ਦਾਰਾ ਸਿੰਘ, ਉਸਨੇ ਦੱਸਿਆ ਹੈ ਕਿ ਉਹ ਬਰਨਾਲਾ ਦੇ ਹੀ ਵਿੱਚ ਜੋ ਹੈ ਬੈਂਕ ਤੋਂ ਪੈਸੇ ਲੈ ਕੇ ਬਾਹਰ ਨਿਕਲੇ ਸੀਗੇ। 1 ਲੱਖ ਰੁਪਇਆ ਉਹਨਾਂ ਨੇ ਬੈਂਕ ਤੋਂ ਕਢਵਾਇਆ ਸੀਗਾ ਤੇ ਉਹ ਕਿਸੇ ਕੰਮ ਦੇ ਲਈ ਘਰ ਦਾ ਸਮਾਨ ਲੈਣ ਦੇ ਲਈ ਜੋ ਹੈ ਕਰਿਆਨੇ ਦੀ ਦੁਕਾਨ ਤੇ ਆਏ ਸੀਗੇ। ਲੇਕਿਨ ਇਸੇ ਦੌਰਾਨ ਜੋ ਹੈ ਨਾਲ ਬੈਠੀ ਔਰਤ ਜੋ ਹੈ ਉਹਨਾਂ ਦੇ ਨਾਲ ਉਹਨਾਂ ਨੂੰ ਛੂਹ ਰਹੀ ਸੀਗੀ, ਤਾਂ ਉਹਨਾਂ ਨੇ ਉਸ ਔਰਤ ਨੂੰ ਪਿੱਛੇ ਵੀ ਕੀਤਾ, ਲੇਕਿਨ ਇਹ ਔਰਤ ਨੇ ਬੜੀ ਚਲਾਕੀ ਦੇ ਨਾਲ ਉੱਥੇ ਜੋ ਹੈ ਇਸ ਤਰੀਕੇ ਦਾ ਕਾਂਡ ਕਰ ਦਿੱਤਾ। ਤਾਂ ਦੱਸੇ ਕਿ ਦਾਰਾ ਸਿੰਘ ਨੇ ਦੱਸਿਆ ਕਿ ਉਹ ਜੋ ਹੈ ਆਪਣਾ ਉੱਥੋਂ ਦੀ ਕੰਮ ਕਰਕੇ ਦੁਕਾਨ ਤੋਂ ਬਾਹਰ ਨਿਕਲੇ ਤਾਂ ਉਹਨਾਂ ਦਾ ਫੋਨ ਜੋ ਹੈ ਹੇਠਾਂ ਡਿੱਗ ਗਿਆ ਜਦੋਂ ਉਹ ਗੱਡੀ ਦੇ ਵਿੱਚ ਬੈਠਣ ਲੱਗੇ ਆਪਣੀ। ਤਾਂ ਜਦੋਂ ਉਹਨਾਂ ਨੇ ਵੇਖਿਆ, ਆਪਣਾ ਫੋਨ ਚੁੱਕਣ ਲੱਗੇ ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਦਾ ਪਰਸ ਜੋ ਹੈ ਉਹ ਕੱਟ ਚੁੱਕਿਆ ਸੀ, ਉਹਨਾਂ ਦੀ ਜੇਬ ਫਟ ਚੁੱਕੀ ਸੀਗੀ। ਤਾਂ ਇਸ ਮਗਰੋਂ ਉਹਨਾਂ ਨੇ ਆਪਣਾ ਬੈਗ ਵੀ ਚੈੱਕ ਕੀਤਾ ਤਾਂ ਦੇਖਿਆ ਕਿ ਪੈਸੇ ਤਾਂ ਜਿਹੜੇ ਹੁਣ ਲੁੱਟੇ ਜਾ ਚੁੱਕੇ ਨੇ। ਤਾਂ ਇਸ ਮਗਰੋਂ ਦੱਸੇ ਕਿ ਦਾਰਾ ਸਿੰਘ ਨੇ, ਪੀੜਿਤ ਨੇ ਹੁਣ ਮੰਗ ਕੀਤੀ ਹੈ ਕਿ ਪੁਲਿਸ ਦੇ ਵੱਲੋਂ ਜਲਦ ਤੋਂ ਜਲਦ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਕਿਹਾ ਕਿ ਉਹਨਾਂ ਦੀ ਮਿਹਨਤ ਦੀ ਇਹ ਕਮਾਈ ਸੀਗੀ, ਤਾਂ ਹੁਣ ਜੋ ਲੁੱਟੀ ਗਈ ਹੈ। ਇਸ ਮਗਰੋਂ ਦੱਸਦੇ ਕਿ ਪੀੜਿਤ ਜੋ ਹੈ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਨਾਲ ਲੁੱਟ ਹੋਈ ਹੈ ਤਾਂ ਉਹ ਭੱਜਿਆ ਭੱਜਿਆ ਦੁਕਾਨ 'ਚ ਵਾਪਸ ਆਉਂਦਾ ਹੈ। ਦੁਕਾਨ ਦੇ ਵਿੱਚ ਦੁਕਾਨਦਾਰ ਨੂੰ ਦੱਸਦਾ ਹੈ। CCTV footage ਜਦੋਂ ਚੈੱਕ ਕੀਤੀ ਗਈ ਤਾਂ ਫਿਰ ਖੁਲਾਸਾ ਹੋਇਆ ਕਿ ਔਰਤ ਜੋ ਉਹਨਾਂ ਦੇ ਨਾਲ ਬੈਠੀ ਸੀ, ਉਹ ਹੀ ਸਾਰਾ ਕਾਂਡ ਕਰਕੇ ਜੋ ਹੈ ਉੱਥੋਂ ਦੀ ਫਰਾਰ ਹੋ ਜਾਂਦੀ ਹੈ। ਤੇ CCTV ਤੁਹਾਨੂੰ ਵਿਖਾ ਰਹੇ ਹਾਂ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਇਸ ਤਰੀਕੇ ਦੇ ਨਾਲ ਪੈਸੇ ਜੋ ਹੈ ਇਸ ਔਰਤ ਨੇ ਫੜੇ ਹੋਏ ਨੇ, ਜੋ ਉਹ ਸ਼ਖਸ ਤੋਂ ਚੋਰੀ ਕਰ ਲੈ ਜਾਂਦੀ ਹੈ। ਤਾਂ ਕੀ ਕੁਝ ਦੱਸੇ ਇਸ ਮਗਰੋਂ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਦਾਰਾ ਸਿੰਘ ਹੈ, ਪਿੰਡ ਬਖਤਗੜ੍ਹ ਤੋਂ ਜੀ। ਤੇ ਮੈਂ ਪੈਸੇ ਬੈਂਕ ਚੋਂ ਕਢਾ ਕੇ ਲਿਆ ਸੀ। ਉਸ ਤੋਂ ਬਾਅਦ ਮੈਂ ਆ ਕੇ ਭਗਤ ਸਿੰਘ ਦੇ ਬੁੱਤ ਕੋਲ ਆ ਜਿਹੜੀ ਵੀਰੇ ਦੀ ਦੁਕਾਨ ਆ, ਉੱਥੇ ਆ ਕੇ ਬਹਿ ਗਿਆ। ਜਦੋਂ ਮੈਂ ਸੌਦਾ ਲਿਆ ਤਾਂ ਉੱਥੇ ਇੱਕ ਮੇਰੇ ਸੱਜੇ ਪਾਸੇ ਜਨਾਨੀ ਬਹਿ ਗਈ ਤੇ ਸੌਦਾ ਲੈ ਕੇ ਮੈਂ ਜਦੋਂ ਪਰ ਆਪਣਾ ਪਰਸ ਖੋਲ੍ਹਿਆ, ਬੈਗ, ਤਾਂ ਉਹਦੇ ਵਿੱਚੋਂ ਮੈਂ 10,000 ਦੀ ਗੁੱਟੀ ਕੱਢ ਕੇ 1000 ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲੱਗ ਗਏ। ਜਦੋਂ ਮੈਂ ਖੜਾ ਖੜਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਤੇ ਉਹ ਪਿੱਛੇ ਨਹੀਂ ਹਟੀ। ਤੇ ਜਦੋਂ ਮੈਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਈਲ ਵਿੱਚ ਸੀ, ਮੋਬਾਈਲ ਡਿੱਗ ਪਿਆ ਆਪਣੀ ਸ਼ੀਟ ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਈਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਈਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ, ਕੱਟ ਮਾਰਿਆ, ਪੈਸੇ ਨਿਕਲ ਗਏ। ਜਾਣੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ, ਦੋ ਜਗ੍ਹਾ ਪਾਏ ਸੀ। ਇੱਕ ਵਾਲੇ 50,000 ਰੁਪਈਆ, 50,000 ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉਹ ਟੋਟਲ ਤਾਂ 1.5 ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਤੇ ਉਹਦੇ 'ਚ ਮੈਂ ਥੋੜਾ 20,000 ਦੇ ਵੀ ਆਇਆ ਸੀ ਤੇ ਉਸ ਤੋਂ ਬਾਅਦ 50 ਕੱਢ ਲਿਆ। ਤੇ ਅਸੀਂ ਫਿਰ ਉਹਦੀ ਦੁਕਾਨ ਤੇ ਆ ਗਏ। ਸਾਡੇ ਆਉਣ ਤੋਂ ਬਾਅਦ ਚ ਦੁਕਾਨ ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਲੈ ਕੋਈ ਪਤਾ ਨਹੀਂ ਲੱਗਿਆ। ਅਸੀਂ ਮੰਗ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਨੁਕਸਾਨ ਹੋਇਆ, ਉਹ ਸਾਨੂੰ ਪੈਸੇ ਦਵਾਏ ਜਾਣ, ਕਿਉਂ ਸਾਡੇ ਕਮਾਈ ਦੇ ਪੈਸੇ ਸੀ ਉਹ। ਤੇ ਪਰ ਮੇਰੇ ਬੈਗ ਪਰਸ ਕੱਟਿਆ ਵਾ, ਮੈਂ ਦੇਖ ਆਇਆ ਜੀ।
ਜੀ, ਇਹ ਕੱਲ੍ਹ ਇਹ ਘਟਨਾ ਵਾਪਰੀ ਆ। ਨੂੰ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ 50,000 ਰੁਪਏ ਕੈਸ਼ ਦੱਸਿਆ। ਤੇ ਅਸੀਂ ਇਹਨਾਂ ਦੇ FIR ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। SHO Barnala ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ CCTV checking ਦੀਆਂ ਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੀਆਂ ਦੋਸ਼ਣ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜਾ ਉਹਨੂੰ ਕੌਸ਼ੀਅਸ ਰਹਿਣ। ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ, ਉਹਦੇ ਤੇ ਨਿਗਾਹ ਰੱਖਣ ਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਹੁੰਦੀ ਹੈ।